ਇਸ ਪਰਮਿਨਨ ਕਾਰਵਾਈ ਕਰਦੀ ਰਹੀ ਹੈ ਹਿੰਦੇ ਦਿਨੀ 14 ਜਨਵਰੀ ਦੇ ਨਾਲ ਇਲੈਕਸ਼ਨ ਮੁਕੰਮਲ ਕ੍ਰਾਮ ਤੋਂ ਪਰੰਤ ਐਸਪੀ ਸੀਟੀ ਸਰਫਰਾਦਨ ਐਸਪੀ ਡੀ 유ਵੇਸ਼ ਕੁਮਾਰ ਡੀਐਸਪੀ ਡੀ ਅਵਧਾਰ ਸਿੰਘ ਤੇ ਇੰਚਾਰ ਸੀਆਈਏ ਪਟਿਆਲਾ ਇੰਸਪੈਕਟਰ ਸ਼ਿਵਿੰਦਰ ਸਿੰਘ ਦੀ ਟੀਮਾਂ ਇੱਕ ਮੋਡਿਊਲ ਦੇ ਪਿੱਛੇ ਲੱਗੀਆਂ ਹੋਈਆਂ ਸੀ ਇਹ ਬੜਾ ਇੱਕ ਟੈਕਨੀਕਲ ਤੇ ਹਾਈ ਫਾਈ ਚੋਰੀ ਦਾ ਮੋਡਿਊਲ ਆ ਜੀ ਜਿਹੜੇ ਸਾਰੇ ਥਾਮਾਂ ਤੇ ਮੋਬਾਈਲ ਟਾਵਰ ਲੱਗੇ ਹੁੰਦੇ ਆ ਅੱਡ ਅੱਡ ਕੰਪਨੀਆਂ ਦੇ Airtel ਦੇ Jio ਦੇ Vodafone ਦੇ ਜਿਹਦੇ ਰਾਹੀਂ ਇੰਟਰਨੈਟ ਕਨੈਕਟੀਵਿਟੀ ਪੂਰੇ ਪੰਜਾਬ ਚ ਇਨਸ਼ੋਰ ਕੀਤੀ ਜਾਂਦੀ ਹੈ ਉਸ ਮੋਬਾਈਲ ਟਾਵਰ ਦੀ ਅਸੀਂ ਨੂੰ 100 ਮੀਟਰ ਦੀ ਹਾਈਟ ਹੁੰਦੀ ਆ ਕਾਫੀ ਉੱਚਾ ਟਾਵਰ ਹੁੰਦਾ ਹੈ ਉਹਦੇ ਤੇ ਕਈ ਪ੍ਰਕਾਰ ਦੇ ਤਕਨੀਕੀ ਉਪਕਰਨ ਜਿਹੜੇ ਆ ਉਹ ਲੱਗੇ ਹੁੰਦੇ ਆ ਇਸ ਟੀਮ ਨੇ ਮਹਿੰਤ ਕਰਕੇ 8 ਦੋਸ਼ੀ ਅਰੈਸਟ ਕੀਤੇ ਆ ਜਿਨ੍ਹਾਂ ਚੋਂ ਮੇਨ ਮਾਸਟਰਮਾਈਂਡ ਨੇ ਸੁਭਾਸ਼ ਕੁਮਾਰ ਤੇ ਨਵਾਜ ਇਸ ਖਾਨ ਇਹ 8 ਦੋਸ਼ੀਆਂ ਨੇ ਮੋਬਾਈਲ ਟਾਵਰ ਜਿਹੜੇ ਟੈਲੀਕਾਮ ਕੰਪਨੀਆਂ ਦੇ ਲੱਗੇ ਹੁੰਦੇ ਆ ਉਹਦੇ ਚ ਦੋ ਬੜੇ ਮਹਿੰਗੇ ਤੇ ਕਾਸਟਲੀ ਇਕਵਿਪਮੈਂਟ ਹੁੰਦੇ ਆ ਉਹਨਾਂ ਚੋਂ ਇੱਕ ਇਕਵਿਪਮੈਂਟ ਹੁੰਦਾ BTS بیس ਟਰਾਂਸੀਵਰ ਸਿਸਟਮ ਇੱਕ ਇਕਵਿਪਮੈਂਟ ਹੁੰਦਾ ਆ RRU ਇਹ ਦੋਨੇ ਇਕਵਿਪਮੈਂਟ ਦੀ ਮਾਰਕੀਟ ਕਾਸਟ ਲੱਖਾਂ ਚ ਹੈਗੀ ਕਿਉਂਕਿ ਇਹ ਬڑے ਹਾਈ ਫਾਈ ਦੇ ਟੈਕਨੀਕਲ ਜਿਹੜੇ ਉਪਕਰਣ ਹੁੰਦੇ ਆ ਇਹ ਬੜੀ ਸਫਾਈ ਨਾਲ ਸੇਫਟੀ ਕਿੱਟਾਂ ਨੂੰ ਪਾ ਕੇ ਤੇ ਬੜੀ ਮਹਾਰਤ ਨਾਲ ਇਹ ਟਾਵਰਾਂ ਤੇ ਚੜਨ ਤੇ ਹਸਲ ਕੀਤੀ ਹੋਈ ਸੀ ਤੇ ਇੱਕ ਟਾਵਰ ਤੋਂ ਇਹ ਦੋ ਤੋਂ ਤਿੰਨ ਇਕਵਿਪਮੈਂਟ ਕੱਢਣ 'ਚ ਸਿਰਫ 5 ਮਿੰਟ ਦਾ ਸਮਾਂ ਲੱਗਦੇ ਸੀ ਤੇ ਤੁਸੀਂ ਇਹ ਲਾ ਲਓ ਕਿ ਫਟਾਫਟ ਟਾਵਰ ਤੇ ਚੜੇ ਇਹ ਦੋਨੇ ਇਕਵਿਪਮੈਂਟ ਉੱਥੋਂ ਆਪਣੇ ਔਜ਼ਾਰਾਂ ਨਾਲ ਉੱਥੋਂ ਰਿਮੂਵ ਕੀਤੇ ਤੇ ਚੁੱਕੀ ਕਰਕੇ ਉੱਥੋਂ ਗਾਇਬ ਹੋ ਗਏ ਇਸ ਗਰੁੱਪ ਨੇ ਪੂਰੇ ਇੰਡੀਆ 'ਚ ਕੋਈ 8 ਤੋਂ 10000 ਵਾਰਦਾਤਾ ਨੂੰ ਚੋਰੀ ਦੀਆਂ ਜਾਣ ਦਿੱਤਾ ਹੈ ਤੇ ਇਕੱਲੇ ਜੇ ਆਪਾਂ ਪੰਜਾਬ 'ਚ ਵੇਖੀਏ ਤੇ 100 ਪਲੱਸ ਵਾਰਦਾਤਾ ਨੇ ਇਹਨਾਂ ਨੇ ਮੋਬਾਈਲ ਟਾਵਰਾਂ ਤੋਂ ਇਹ ਬਹੁਤ ਗ੍ਰੂਮੈਂਟ ਚੋਰੀ ਕੀਤੀ ਇਸ ਇਕੁਇਪਮੈਂਟ ਨੂੰ ਚੋਰੀ ਕਰਕੇ ਜਦੋਂ ਟਾਵਰ ਨੂੰ ਨੁਕਸਾਨ ਹੋ ਗਿਆ ਤੇ ਇੱਕ ਤੇ ਇੰਟਰਨੈਟ ਕਨੈਕਟੀਵਿਟੀ ਜਿਹੜਾ ਆਪਾਂ ਬਾਰ-ਬਾਰ ਕਹਿੰਦੇ ਆ ਨਾ ਕਾਲ ਡ੍ਰੌਪ ਹੋ ਗਈ ਕਾਲ ਨਹੀਂ ਲੱਗ ਰਹੀ ਹੈ ਇੱਕ ਤੇ ਇੰਟਰਨੈਟ ਕਨੈਕਟੀਵਿਟੀ ਦਾ ਨੁਕਸਾਨ ਹੁੰਦਾ ਦੂਜਾ ਟੈਲੀਕਮ ਕੰਪਨੀ ਦਾ ਵਿੱਤੀ ਨੁਕਸਾਨ ਹੁੰਦਾ ਹੈ ਤੀਜਾ ਇੰਟਰਨੈਟ ਇੱਕ ਐਸੈਂਸ਼ੀਅਲ ਸਰਵਿਸ ਹੈਗੀ ਆ ਉਹਦਾ ਵੀ ਨੁਕਸਾਨ ਹੁੰਦਾ ਉਸ ਤੋਂ ਇਲਾਵਾ ਜੇ ਪੰਜਾਬ ਦਾ ਜਿਹੜਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ ਉੱਥੇ ਜੇਕਰ ਇਹ ਗਵਰਨਮੈਂਟ ਚੋਰੀ ਕਰ ਲੈਣ ਤੇ ਉਹ ਦੂਜੇ ਮੁਲਕ ਦੀਆਂ ਏਜੰਸੀਆਂ ਜਿਹੜੀਆਂ ਨੇ ਉਹ ਇਸ ਟਾਵਰ ਨੂੰ ਹੈਕ ਕਰਕੇ ਇੰਡੀਆ ਦੇ ਇੰਟਰਨੈਟ ਕਨੈਕਸ਼ਨ ਦੇ ਰਾਹੀਂ ਕੋਈ ਵੀ ਹੈਕਿੰਗ ਦੀ ਸਕੀਮ ਨੂੰ ਅੰਜਾਮ ਦੇ ਸਕਦੇ ਇਹਨਾਂ ਤੋਂ ਸਾਨੂੰ ਵੱਡੀ ਮਾਤਰਾ 'ਚ ਇਹਨਾਂ ਨੇ ਜਿਵੇਂ ਦੱਸਿਆ ਕਿ 56 56 ਤੇ RRU ਯੂਨਿਟ ਨੇ 2 BTS ਯੂਨਿਟ ਨੇ 51 BTS ਕਾਰਡ ਨੇ ਤੇ ਜੇ ਸਾਰੇ ਇਕਵਿਪਮੈਂਟ ਦੀ ਆਪਾਂ ਕੁੱਲ ਕੀਮਤ ਵੇਖੀਏ ਤਾਂ 1.5 ਤੋਂ 2 ਕਰੋੜ ਰੁਪਏ ਦੀ ਰਿਕਵਰੀ ਹੈਗੀ ਹੈ ਇਹਦੇ ਨਾਲ ਸਾਡੀ 60+60 ਤੋਂ ਜ਼ਿਆਦਾ ਵਾਰਦਾਤਾਂ ਟਰੇਸ ਹੋਈਆਂ ਨੇ ਹੁਣ ਤਾਂ ਕੱਠ ਮੈਂਬਰ ਅਸੀਂ ਇਹ ਰੈਸਪੀ ਤੇ ਆ ਇਹਨਾਂ ਮੈਂਬਰਾਂ ਚੋਂ ਪਟਿਆਲੇ ਦੇ ਰਾਜਪੁਰੇ ਦੇ ਦਿੱਲੀ ਦੇ ਵਿਹਾਰ ਦੇ ਵੀਰਾ ਰੋਪੀ ਨੇ ਮੇਨ ਰੋਪੀ ਜਿਹੜਾ ਸੁਭਾਸ਼ ਕੁਮਾਰ ਆ 19 16 ਸਾਲ ਮੋਬਾਈਲ ਰਿਪੇਅਰ ਕੰਪਨੀ ਚ ਕੰਮ ਕੀਤਾ ਮਤਲਬ ਉਹਨੂੰ ਤਜਰਬਾ ਹੈ ਗਿਆ ਕਿ ਕਿਵੇਂ ਟੈਕਨੀਕਲ ਚੁਣੀਆਂ ਨੂੰ ਅੰਜਾਮ ਦੇਣਾ ਤੇ ਮੈਂ ਮੰਨਦਾ ਆ ਕਿ ਪਟਿਆਲਾ ਪੁਲਿਸ ਨੇ ਬੜੀ ਇੱਕ ਵੱਡੇ ਗ੍ਰੋਹ ਦਾ ਪਰਦਾ ਖੋਲ੍ਹਸ਼ ਕਰਦੇ ਹੋਏ ਵੱਡੀ ਮਾਤਰਾ ਚ ਗ੍ਰਿਫਤਾਰੀ ਕਰਦੇ ਹੋਏ ਇਸ ਪੂਰੇ ਮਾਡਿਊਲ ਨੂੰ ਵਾਸ ਕੀਤਾ ਸੀ ਅੱਗੇ ਵੀ ਇਹਦੇ ਚ ਫਾਰਵਰਡ ਤੇ ਬੈਕਵਰਡ ਲਿੰਕਜ ਅੰਸ਼ੋਰ ਕਰਾਂਗੇ 24 ਨਵਾਂ ਇਨਫੋਰਮੇਸ਼ਨ ਜਿਹੜੀ ਆਈ ਹੈ ਕਿ ਜਦੋਂ ਇਹ ਯੂਨਿਟ ਚੋਰੀ ਕਰ ਲੈਂਦੇ ਤੇ ਉਸ ਯੂਨਿਟ ਨੂੰ ਰੀਫਰੈਸ਼ ਕਰਕੇ ਇਹ ਗਲਫ ਕੰਟਰੀਆਂ ਚ ਜਿਹੜੀ ਗਲਫ ਕੰਟਰੀਆਂ ਹੈਗੀਆਂ ਦੁਬਈ, ਕੁਮਾਨ, ਯੂਏਈ ਜਾਂ ਜਿਹੜੀ ਸਾਊਥ-ਈਸਟ ਏਸ਼ੀਆ ਦੀ ਕੰਟਰੀਆਂ ਹੈਗੀਆਂ ਜਿਵੇਂ ਫਿਲੀਪੀਨਸ ਵਗੈਰਾ ਉੱਥੇ ਵੀ ਇਹ ਵੱਡੀ ਮਾਤਰਾ ਚ ਚੋਰੀ ਕਰਕੇ ਇਹ ਸਿਕੁਪਮੈਂਟ ਨੂੰ ਉੱਥੇ ਭੇਜਦੇ ਸੀ ਉੱਥੇ ਇਹਨੂੰ ਦੁਬਾਰੇ ਨਵੇਂ ਸਿਰੇ ਤੋਂ ਇਕੁਪਮੈਂਟ ਨੂੰ ਰੈਨੋਵੇਟ ਕਰਕੇ ਦੁਬਾਰੇ ਟੈਲੀਕਾਮ ਕੰਪਨੀਆਂ ਨੂੰ ਵੇਚਦੇ ਸੀ ਤੇ ਇਸ ਬਾਰੇ ਹੱਲ ਦੀ ਪ੍ਰਸਟਾਫ ਕਰਦੇ ਸਰ ਜੀ ਜੇ ਮੈਂ ਇਸ ਇੱਕ ਗੰਟੀ ਗੱਲ ਕਰਦੀ ਜਿਹੜੇ ਤਜਰਬੇ ਦੀ ਗੱਲ ਕਰੀ ਕੋਈ ਆਫੀ ਟੈਕਨੀਕਲ ਕੰਮ ਨਹੀਂ ਕਿ ਪਹਿਲਾਂ ਇਸ ਚੀਜ਼ ਦਾ ਕੰਮ ਕਰਦੇ ਨੇ ਉਹ ਟਾਵਰ ਦੇ ਦੇਖੋ ਜੀ ਇਹਦੇ ਚ ਦੋ ਤਿੰਨ ਜਿਹੜੇ ਦੋਸ਼ੀ ਹੈਗੇ ਉਹ ਤੇ ਬਿਲਕੁਲ ਟੈਕਨੀਕਲੀ ਸਾਹਮਣੇ ਉਹਨਾਂ ਨੂੰ ਕੱਲਾ ਕਰਲਾ ਪਤਾ ਹੈ ਕਿਵੇਂ ਸੇਫਟੀ ਕਿੱਟ ਪਾਣੀ ਜਾਂ ਕਿਵੇਂ ਟਾਵਰ ਤੇ ਚੜਨਾ ਹੈ ਕਿਹੜੇ ਉਜਾਬ ਨਹੀਂ ਕਿਹੜੀ ਚੀਜ਼ ਨੂੰ ਖੋਲ ਕੇ 5 ਮਿੰਟ ਚ ਇੱਕ ਟਾਵਰ ਨੂੰ ਅਨ੍ਹਾੰ ਦੇ ਦਿੰਦੇ ਤੇ ਜਿਵੇਂ ਮੈਂ ਕਹਿ ਰਹੀ ਹਾਂ ਕਿ ਹਜ਼ਾਰਾਂ ਨਿਕੰਤੀ ਚ ਪੂਰੇ ਇੰਡੀਆ ਚ ਚੋਰੀ ਕੀਤੀਆਂ ਨੇ ਇਹਨਾਂ ਨੇ ਤੇ ਜਿਹੜੇ ਏਅਰਟੇਲ ਕੰਪਨੀ ਆ ਉਹਨੇ ਪਟਿਆਲਾ ਪੁਲਿਸ ਨੂੰ ਬੜਾ ਐਪਰੀਸ਼ੀਏਟ ਵੀ ਕੀਤਾ ਆ ਕਿ ਜਿਹੜਾ ਇਹਨੇ ਲਗਾਤਾਰ ਕਾਫੜਾਂ ਦਾ ਨੁਕਸਾਨ ਹੋ ਰਿਹਾ ਸੀ ਉਹਨੂੰ ਵੀ ਇਸ ਕਰਕੇ ਰੋਕਿਆ ਦੱਸ ਐਸਐਸਪੀ ਸਾਹਿਬ ਕਰੀ ਕਿ ਕਿ ਹੁਣ ਉਹ ਗਿੜੇ ਲੱਗੇ ਨੇ ਕਿਥੇ ਕਿਥੇ ਚੋਰੀ ਕੀਤੀ ਥੋੜਾ ਜਿਹਾ ਦੱਸ ਦਿਓ ਦੇਖੋ ਇਹਨਾਂ ਨੇ ਪਟਿਆਲਾ, ਵਠਿੰਡਾ, ਫਰੀਦਕੋਟ, ਮਾਨਸਾ, ਖੰਨਾ ਸਾਰੇ ਪੰਜਾਬ 'ਚ ਤਕਰੀਬਨ 60 ਤੋਂ 60 ਮਾਰਦਾਤਾ ਤੇ ਮੰਨ ਗਏ ਹੁਣ ਇਹਨਾਂ ਦਾ ਹੋਰ ਅੱਗੇ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਸੱਤਾਂ ਇਹਨਾਂ ਕੁੱਝ ਪੇਸ਼ ਕਰਕੇ ਇਸ ਗੈੰਗ ਦੇ ਬਾਕੀ ਦੋਸ਼ੀ ਵੀ ਜੇ ਅਸੀਂ ਪਿੱਛੇ ਜਾਣਗੇ ਤਾਂ ਹੋਰ ਵੀ ਰਿਕਵਰੀ ਨੂੰ ਜੜਾ ਆ ਜਾਂਦਾ ਸਰ ਇਹ ਦਲਪ ਕਨਟੇਨਰ ਦੀ ਨਬੇਟਿਸ ਮੰਨਦੇ ਦੇਖੋ ਜੀ ਉਹ ਵੀ ਤਫਤੀਸ਼ ਦਾ ਵਿਸ਼ਾ ਆ ਕਿ ਕਿਸੇ ਪੋਰਟ ਰਾਹੀਂ ਜਿਵੇਂ ਕੋਈ ਪੋਰਟਸ ਹੁੰਦੇ ਆ ਉੱਥੇ ਕਨਟੇਨਰ ਜਿਹੜੇ ਜਹਾਜ਼ ਹੁੰਦੇ ਆ ਉਹਦੇ ਰਾਹੀਂ ਭੇਜਦੇ ਸੀ ਜਾਂ ਉਹਨੂੰ ਛੋਟੇ ਹਿੱਸਿਆਂ ਚ ਵੰਡ ਕੇ ਕਿਸੇ ਕੂਰੀਅਰ ਕੰਪਨੀ ਰਾਹੀਂ ਭੇਜਦੇ ਸੀ ਸਾਰਾ ਤਫਤੀਸ਼ ਦਾ ਵਿਸ਼ਾ ਆ ਪਰ ਉਹ ਅਸੀਂ ਬੜੀ ਡੂੰਘਾਈ ਨਾਲ ਦੇਖੀ ਕਿ ਇੰਨੀ ਕਿ ਸੁਭਾਸ਼ ਕੁਮਾਰੀ ਨੇ ਮਾਸਟਰਮਾਈਂਡ ਸੁਭਾਸ਼ ਇਹ ਵੀ ਹੋ ਰਿਹਾ ਹੈ ਕਿ ਕਰਨ ਦੀ ਵੀ ਗੱਲ ਕੀਤੀ ਜਾ ਰਹੀ ਕਿ ਉਹ ਵੀ ਚੋਰੀ ਕੀਤੇ ਅਨਸੀ ਕਿ ਉਹਨਾਂ ਬਾਰੇ ਵੀ ਕੁਝ ਜਾਣ ਕੇ ਸਾਹਮਣੇ ਦੇਖੋ ਜਿਹੜਾ ਤੁਹਾਨੂੰ ਪਹਿਲਾਂ ਦੱਸਿਆ ਕਿ 52 RRU ਤੇ 53 BTS ਜਿਹੜੇ ਰਿਕਵਰ ਹੋਏ ਆ ਜਿਹੜੀ ਗੱਡੀ Maruti Suzuki ਤੇ Swift Desire ਜਿਹੜੇ ਦੇ ਨਾਹੀਂ ਚੋਰੀ ਕਰਦੇ ਸੀ ਉਹ ਵੀ ਰਿਕਵਰ ਹੋ ਗਈਆਂ ਤੇ ਇਹਨਾਂ ਨੇ ਹੋਰ ਵੀ ਅਜੇ ਕਿਉਂਕਿ ਜਿਵੇਂ ਇਹਨਾਂ ਦਾ ਰਿਮਾਂਡ ਲੈ ਕੇ ਪੁਛਗਿਸਤ ਕਰਾਂਗੇ ਹਮ ਤੱਕ ਤੇ ਇਹ ਕੈਰਲ ਕੰਪਨੀ ਦੀ 60 ਪਲੱਸ ਵਾਰਦਾਤਾਂ ਟ੍ਰੇਸ ਹੋਈਆਂ ਮੈਨੂੰ ਪੂਰੀ ਉਮੀਦ ਹੈ ਕਿ ਇਹ 150 ਤੋਂ 200 ਵਾਰਦਾਤਾਂ ਸਾਰੇ ਪੰਜਾਬ 'ਚ ਹੀ ਨਹੀਂ ਟ੍ਰੇਸ ਹੋਣਗੀਆਂ ਇਸ ਇੰਟਰਨੈਸ਼ਨਲ ਹੋ ਗਈ ਫਿਰ ਕਿਹਦੇ ਸੈਂਟਰੇ ਬਿਲਕੁਲ ਇੰਟਰਨੈਸ਼ਨਲ ਹੋਣ ਦੇ ਬਾਵਜੂਦ ਫਿਰ ਸਪਲਾਈ ਕਿਉਂ ਪੈ ਗਈ ਦੇਖੋ ਜੀ ਕਿਸੇ ਨੂੰ ਕਿਸੇ ਪ੍ਰਕਾਰ ਦਾ ਵੀ ਨੌਲੇਜ ਹੋਵੇ ਟੈਕਨੀਕਲ ਜਾਂ ਤੇ ਉਹਨੂੰ ਪੋਜ਼ਿਟਿਵ ਤਰੀਕੇ ਨਾਲ ਯੂਜ਼ ਕਰਦਾ ਹੈ ਨੈਗੇਟਿਵ ਤਰੀਕੇ ਨਾਲ ਜਦੋਂ ਇਹਨਾਂ ਨੂੰ ਸਮਝ ਆਇਆ ਕਿ ਵੀ ਇੰਨਾ ਟੈਕਨੀਕਲੀ ਟ੍ਰੇਨ ਹੋਣ ਕੋ बावजूद ਕੱਲੀ ਤਨਖਾਹ ਤੇ ਕੰਮ ਕਰਨਾ ਪੈ ਰਿਹਾ ਤੇ ਜਿਹੜਾ ਫੌਰੀ ਗਲਤ ਤਰੀਕੇ ਨਾਲ ਪੈਸਾ ਬਣਾ ਕੇ ਇੱਕ ਜਿਹੜੀ ਉੱਚੀ ਲਾਈਫਸਟਾਈਲ ਜਿਹੜੀ ਮਹਿੰਗੀ ਲਕਜ਼ਰੀਅਸ ਲਾਈਫਸਟਾਈਲ ਗੱਡੀਆਂ ਲੈਣੀਆਂ ਘੁੰਮਣਾ ਫਿਰਨਾ ਉਹਨੂੰ ਮੁਕੰਮਲ ਕਰਨ ਲਈ ਇਹ ਚੋਰੀ ਦੀਆਂ ਚੀਜ਼ਾਂ ਆ।